ਹਾਏ ਹਾਏ, ਮੇਰੀਆਂ ਬਾਹਾਂ ਤੋੜਤੀਆਂ ਵਾ ਲੋਕੋ। ਹਾਏ। ਲੋਕੋ, ਮੈਂ ਮਾਰਿਆ ਗਿਆ ਜੀ, ਮਸਾਂ ਹੀ ਘਰ ਆਇਆ ਈ। ਹਾਏ ਓਏ, ਹਾਏ ਓਏ, ਉਹ ਘਰ ਦਾ ਜੀ ਕੋਈ ਵੀ ਨਹੀਂ ਲੱਭਣ ਡਿਆ। ਹਾਏ, ਉਹ ਮਰ ਗਿਆ ਓਏ। ਹਾਏ ਓਏ, ਕਿੱਥੇ ਚਲ ਗਏ ਸਾਰੇ? ਹਾਏ ਓਏ, ਹਾਏ, ਉਹ ਕਿੱਥੇ ਮਰ ਗਏ ਸਾਰੇ? ਪਾਣੀ ਦਾ ਘੁੱਟ ਦੇ ਦਿਓ ਮੈਨੂੰ ਓਏ। ਹਾਏ।
ਹਾਏ ਹਾਏ, ਆਹ ਮੁੰਡਾ ਆ ਗਿਆ ਜੇ। ਹਾਏ ਵੇ ਪੁੱਤ, ਹਾਏ ਹਾਏ, ਵੇ ਕੀ ਹਾਲ ਵਾ ਤੇਰਾ?
ਉਹ ਠੀਕ ਆ ਵਾ ਇਹ।
ਮੇਰੀ ਗੱਲ ਸੁਣ ਪਹਿਲੋਂ, ਤੈਨੂੰ ਕਿੰਨੇ ਕਿਹਾ ਸੀ ਓਏ ਇਹ ਕੰਮਾਂ ਤੇ ਜਾਣ ਨੂੰ, ਹੈਂ?
ਮਾਰ ਮਾਰ ਕੇ ਛੱਡਿਆ ਫੱਕਾ ਨੀਗਾ।
ਫੜੇ ਮੂੰਹ ਤੇਰਾ।
ਹਾਏ ਮੰਮੀ, ਆ ਕੀ ਹੋ ਗਿਆ?
ਆ ਵੇਖ ਸਹੀ ਕੀ ਹਾਲ ਕਰਕੇ ਆ ਗਿਆ ਆਪਣਾ, ਸਾਰਾ ਸਰੀਰ ਹੀ ਭੰਨ ਛੱਡਿਆ ਮਰ ਜਾਇਆ ਮਾਰ ਮਾਰ ਕੇ।
ਨਹੀਂ ਤੇ ਲੈਣ ਕੀ ਗਿਆ ਸੀ ਉੱਥੇ?
ਉਹ ਮੈਨੂੰ ਕੀ ਪਤਾ ਸੀ ਉਹਨਾਂ ਨੇ ਇਹ ਕੰਮ ਕਰ ਦੇਣਾ ਵਾ।
ਤੈਨੂੰ ਪਤਾ ਮੰਗਾ ਇਸ ਤਰ੍ਹਾਂ ਦਾ ਚੌਲ ਬੰਦਾ, ਤੂੰ ਕੀ ਲੈਣ ਗਿਆ ਨਾਲ ਉਹਦੇ?
ਮੰਮੀ, ਮੈਂ ਤੁਹਾਨੂੰ ਕਹਿਣ ਡਈ ਹਾਂ ਸਵੇਰੇ।
ਉਹਦੇ ਡੈਡੀ, ਉਹਨਾਂ ਨੇ ਮਾੜੀ ਜੀ ਗਾਲ ਹੀ ਕੱਢੀ, ਉਹ ਸਾਰੇ ਪੈ ਗਏ ਆਣ ਕੇ ਓਏ।
ਤੇ ਪੈਣਾ ਇਹ। ਹਾਏ ਹਾਏ, ਤੂੰ ਕੀ ਕਰਨ ਗਿਆ ਹੁਣ ਖੱਤਿਆ ਉੱਥੇ? ਤੂੰ ਦੱਸ ਮੈਨੂੰ।
ਇੰਨਾ ਚੰਗਾ ਬਚ ਕੇ ਆ ਗਿਆ ਵਾ ਨਾ, ਮਾਰਿਆ ਨਹੀਂ ਇਹਨੂੰ।
ਹਾਏ ਡੈਡੀ, ਇਹ ਤੋਂ ਵੱਧ ਕੀ ਮਾਰਨਾ ਸੀ?
ਕੀ ਮਾਰਨਾ ਇੱਥੇ ਇਹਨੂੰ?
ਕਿੰਨਾ ਕੁਛ ਹੋਇਆ ਉਹਨੂੰ।
ਮੇਰਾ ਤਾਂ ਜੀ ਕਰਦਾ ਮਾਰਾਂ ਤੇ ਚਪੇੜ ਦੇ ਬੂਥੇ ਦੇ ਦੇ ਵੜ ਕੇ। ਲੈਣ ਕੀ ਗਿਆ ਸੀ ਉੱਥੇ?
ਉਹ ਲੈ ਡੈਡੀ, ਜਾਣਾ ਹੀ ਪੈਂਦਾ, ਅੱਧੀ ਰਾਤ ਆਵਾਜ਼ ਮਾਰਾਂ ਤੇ ਆ ਜਾਂਦਾ ਵਾ।
ਆ ਜਾਂਦਾ ਵਾ ਇੱਥੇ। ਆ ਵੇਖੀਂ ਤੇ ਕੀ ਬਣ ਗਿਆ ਵਾ, ਵੇਖ, ਇਹਦਾ 2 ਮਹੀਨੇ ਲੰਘ ਜਾਣੇ ਤੇ ਮੰਜੇ ਤੇ।
ਸਾਰਾ ਹੁਲੀਆ ਹੀ ਵਿਗਾੜਤਾ ਫੜ ਕੇ ਮਾਰ ਮਾਰ ਕੇ, ਨਖੱਤਿਆਂ ਨੇ ਛੱਡਿਆ ਹੀ ਫੱਕਾ ਨਹੀਂ ਆ।
ਮੰਮੀ, ਹੁਣੇ ਕਦੋਂ ਠੀਕ ਹੋਣਗੇ?
ਨਹੀਂ, ਤੂੰ ਇੱਥੇ ਬੈਠੀ ਕੀ ਕਰਨੀ ਐ ਕਲੈਣੀਏ? ਜਾ, ਜਾ ਕੇ ਦੁੱਧ ਚ ਹਲਦੀ ਪਾ ਕੇ ਲਿਆ ਮੇਰੇ ਪੁੱਤ ਵਾਸਤੇ।
ਭੱਜ ਕੇ ਜਾ। ਚਲੋ ਪਾਣੀ ਲਿਆ, ਪਹਿਲੋਂ ਪਾਣੀ ਲਿਆ।
ਕਿਤੇ ਜ਼ਖਮਾਂ ਤੇ ਆਰਾਮ ਆਵੇ ਮਾਸਾ। ਵੇ ਟੀਕਾ ਟੂਕਾ ਲਵਾਇਆ ਈ ਓ?
ਤੇਰਾ ਭਲਾ ਯਾਰ।
ਟੀਕਾ ਕੀ ਲਾਉਣਾ ਸੀ ਸਾਰੇ ਉਹ ਆਪ ਤੇ ਭੱਜ ਗਏ ਤੇ ਮੈਨੂੰ
ਨਾ ਹੱਥ ਲਾਓ, ਨਾ ਹੱਥ ਲਾਓ, ਸਾਰਾ ਹੀ ਭੰਨ ਛੱਡਿਆ ਉਹਨਾਂ ਨੇ। ਨਾ ਹੱਥ ਲਾਓ, ਹੁਣ ਪੈਰਾਂ ਤੇ ਆਉਂਦੇ ਆਉਂਦੇ ਨੂੰ 6 ਮਹੀਨੇ ਲੰਘ ਜਾਣੇ ਆ।
ਦਵਾਈ ਦੂਈ ਲਿਆਂਦੀ ਉੱਥੋਂ ਕਿ ਨਹੀਂ?
ਉਹ ਦਵਾਈ ਦਾ ਕਿੱਥੇ ਟਾਈਮ ਸੀ, ਉਹਨਾਂ ਮਸਾਂ ਪੱਟੀਆਂ ਕਰਾ ਕੇ ਘੱਲਿਆ ਵਾ।
ਦਵਾਈ ਲੈ ਕੇ ਦਿੰਦੇ ਅਗਲੇ, ਹੈਂ? ਉਹਨਾਂ ਮਾਰ ਕੁੱਟ ਕੇ ਗਾਂਹ ਕੀਤਾ ਵਾ।
ਮੇਰਾ ਤਾਂ ਇਰਾਦਾ ਮੰਗੇ ਵੱਲ ਜਾਵਾਂ ਤੇ ਉਹਨੂੰ ਹੋਰ ਜੁੱਤੀ ਫੇਰ ਕੇ ਆਵਾਂ।
ਕੱਲੇ ਨਾ ਜਾਇਓ।
ਆਪਣਾ ਤੈਨੂੰ ਉਹ ਤਾਂ ਨਿਕਲ ਗਿਆ ਵਾ, ਉਹ ਮੈਨੂੰ ਛੱਡਣ ਵੀ
ਮੈਨੂੰ ਵੀ ਲੈ ਕੇ ਜਾਇਓ, ਮੈਂ ਇਹਦੀ ਮਾਂ ਨੂੰ ਜਰਾ ਚੱਜ ਨਾਲ ਮੱਤ ਦੇ ਕੇ ਆਉਂਗੀ।
ਬੜੀ ਮਾੜੀ ਗੱਲ ਵਾ ਵੀ ਆ ਬੰਦਾ ਸੱਦ ਕੇ ਤੇ ਆਵੇ ਕੀ ਕਰਤਾ।
ਤੇ ਲੋਕਾਂ ਦੇ ਪੁੱਤ ਕਟਾਉਣੀ ਆ।
ਉਹਦੀ ਮਾਂ ਨੂੰ ਦੱਸੀ।
ਜਾਣਾ ਮੈਂ, ਮੈਂ ਵੀ ਦੋ ਹੱਥ ਕਰਕੇ ਆਵਾਂ ਉਹਦੇ ਨਾਲ, ਮੈਨੂੰ ਲੈ ਕੇ ਜਾਇਓ ਉੱਥੇ।
ਅੱਛਾ, ਚੁੱਪ ਕਰ ਜਾ ਤੂੰ ਵੀ।
ਆਹ ਲਓ ਪਾਣੀ ਪੀਓ।
ਉਹ ਪਾਣੀ।
ਨਹੀਂ, ਮਰ ਜਾ ਤੇ ਇਹੋ ਜਿਹੀ ਕਲੈਣੀ ਐ, ਉਹਨੂੰ ਉੱਥੋਂ ਲਾਉਣਾ ਈ ਆ, ਉਹਨੂੰ ਲੰਮੇ ਪਏ ਨੂੰ ਪਾਣੀ ਪਿਆਲੀ ਜਾਂਦੀ ਆ।
ਡੈਡੀ, ਠਾਓ।
ਵੱਡੀ ਸਿਆਣੀ ਬਣੀ ਫਿਰਦੀ, ਫੜ ਇਹਨੂੰ ਇੱਧਰੋਂ।
ਹੌਲੀ ਹੌਲੀ ਫੜਿਓ।
ਆਏ।
ਹਾਏ ਹਾਏ ਵੇ, ਹੌਲੀ ਹੌਲੀ, ਹੌਲੀ।
ਚੱਲ।
ਚੱਲ।
ਤਾਂ ਹੁਣ ਪਿਆਲ।
ਕਾਹਤੋਂ ਤੁਸੀਂ ਚਲ ਗਏ?
ਪਾਣੀ ਕਿੱਥੋਂ ਪੀਤਾ ਜਾਣਾ, ਮੈਨੂੰ ਤਾਂ ਲੱਗਦਾ ਦੰਦ ਵੀ ਭੰਨ ਛੱਡੇ ਔਂਤਰਿਆਂ ਨੇ ਮਾਰ ਮਾਰ ਕੇ, ਛੱਡਿਆ ਹੀ ਫੱਕਾ ਨੀਗਾ।
ਮੰਮੀ, ਇਹ ਕਾਹਤੋਂ ਗਏ ਸੀ? ਮੈਨੂੰ ਦੱਸ ਕੇ ਵੀ ਨਹੀਂ ਜਾਣ।
ਚਲੋ ਲਵੇ।
ਉਹਦਾ ਅਕਲ ਟਿਕਾਣੇ ਆ ਜੂਗੀ ਇਹਦੀ ਹੁਣ। ਛਿੱਤਰ ਖਾ ਕੇ ਆ ਗਿਆ ਘਰ ਆਰਾਮ ਨਾਲ।
ਹਾਏ ਮੰਮੀ।
ਹੁਣ ਸੱਦੂ ਨਾ ਮੰਗਾ ਫੇਰ, ਫੇਰ ਚੱਲ ਜੀਂ ਟਾਈਮ ਨਾਲ ਉੱਥੇ, ਹੋਰ ਛਿੱਤਰ ਖਾਵੀਂ।
ਮੰਮੀ, ਆਪ ਉਹ ਪਿੱਛੇ ਹਟ ਗਿਆ ਹੋਣਾ ਤੇ ਇਹਨਾਂ ਨੂੰ ਅੱਗੇ ਲਾਤਾ ਹੋਣਾ ਵਾ।
ਚੱਲ ਹੁਣ ਬਹੁਤੀਆਂ ਗੱਲਾਂ ਨਾ ਕਰ।
ਇਹਦਾ ਨੀ ਦਿਮਾਗ ਕੰਮ ਕਰਦਾ ਗਾੜੀ ਲੱਗਣ ਵਾਲੇ ਦਾ, ਹੈਂ?
ਜਾ, ਜਾ ਕੇ ਦੁੱਧ ਲੈ ਕੇ ਆ ਹਲਦੀ ਪਾ ਕੇ। ਗਲੇਡੂ ਸੁੱਟੀ ਜਾਂਦੀ ਹੈ, ਜਿਹੜਾ ਕੰਮ ਕਵਾਂ ਕਰਦੀ ਨੀਗੀ। ਹਾਏ ਹਾਏ, ਕੋਈ ਥਾਂ ਹੀ ਨਹੀਂ ਛੱਡਿਆ ਨਖੱਤਿਆਂ ਨੇ ਜਿੱਥੇ ਨਹੀਂ ਮਾਰਿਆ।
ਉਹਨਾਂ ਦਾ ਡੰਗ ਖਿਆਲ ਰੱਖੋ ਇਹਦਾ।
ਹਾਏ ਹਾਏ ਮੰਮੀ, ਇੰਨੀਆਂ ਸੱਟਾਂ ਲਾ ਛੱਡੀਆਂ।
ਆ ਵੇਖ ਪੁੱਤ, ਵੇਖ ਕੀ ਹਾਲਤ ਕੀਤੀ ਹੋਈ ਇਹਦੀ, ਹੈਂ? ਕੋਈ ਥਾਂ ਹੀ ਨਹੀਂ ਛੱਡਿਆ।
ਬਸ ਵੀ ਕਰੋ।
ਗਲਤੀ ਤੇ ਇਹਦੀ ਆ।
ਹੁਣ ਤੈਨੂੰ ਸ਼ਰਮ ਆਉਂਦੀ ਹੋਣੀ ਆ, ਹੈਂ? ਬੇੜਾ ਗਰਕ ਕਰਕੇ ਤੇ ਆ ਗਿਆ ਘਰ ਨੂੰ। ਅਕਲ ਨੂੰ ਹੱਥ ਮਾਰ ਨਖੱਤਿਆ ਹੁਣ। ਹੁਣ ਮਾਰ ਮੰਗੇ ਨੂੰ ਆਵਾਜ਼ਾਂ ਵੀ ਆ ਪਾ ਪੱਠੇ ਆਣ ਕੇ ਸਾਡੇ ਡੰਗਰਾਂ ਨੂੰ। ਆ ਗਿਆ ਹੁਣ।
ਚੱਲ ਮੰਮੀ, ਰੌਲਾ ਕਾਹਦੀ ਗੱਲੋਂ ਪਾਈ ਜਾਂਦੇ ਹੋ? ਵੀਰ ਜੀ ਤੇ ਅੱਗੇ ਨਹੀਂ ਠੀਕ ਹੈਗੇ।
ਨੀ ਕੀ ਕਰਾਂ ਫਿਰ ਮੈਂ? ਇਹਨੂੰ ਤੇ ਸ਼ਰਮ ਹੈ ਨੀ
ਦਿਮਾਗ ਇਹਨਾਂ ਦਾ ਨੀ ਕੰਮ ਕਰਦਾ, ਕੀ ਲੋੜ ਹੈ ਕਿਸੇ ਦੇ ਮਗਰ ਜਾਣ ਦੀ?
ਅਸੀਂ ਤੇ ਔਂਤਰੇ ਅੱਗੇ ਖਪੇ ਪਏ ਸੀਗੇ, ਸਾਨੂੰ ਤੇ ਅੱਗੇ ਕੁਛ ਨਹੀਂ ਸੁੱਝਣ ਡਿਆ। ਇਹਨੂੰ ਇੰਨੀ ਸ਼ਰਮ ਨਹੀਂ ਆਉਂਦੀ ਵੀ ਮੇਰੀ ਭੈਣ ਘਰ ਬੈਠੀ ਆ, ਕੋ ਉਹਦੇ ਬਾਰੇ ਸੋਚਣਾ ਵਾ। ਨਖੱਤਾ ਹੱਡ ਪੈਰ ਬਣਾ ਕੇ ਤੇ ਆ ਗਿਆ ਵਾ।
ਮੰਮੀ, ਬਸ ਕਰੋ।
ਨੀ ਬਸ ਕੀ ਕਰਾਂ, ਮੇਰਾ ਤੇ ਜੀ ਕਰਨ ਵਾਲਾ ਥਾਂ ਰਹਿ ਗਿਆ ਵਾ ਨਾ ਮਾਰ ਕੇ।
ਆ ਕੰਮ ਬਸ ਕੀ ਕਰਨ ਵਾਲਾ ਕੀਤਾ ਇਹਨੇ, ਵੇਖਦੀ।
ਹੁਣ ਡੈਡੀ ਹੋ ਤੇ ਗਿਆ, ਹੁਣ ਫਿਰ ਕੀ ਕਰਨਾ, ਘਰੋਂ ਬਾਹਰ ਕੱਢ ਦਈਏ?
ਸ਼ਰਮ ਨਹੀਂ ਆਈ ਮਾਸਾ, ਹੈਂ? ਮੈਂ ਕਿਹੜੇ ਕੰਮ 'ਚ ਚੱਲਿਆ ਵਾਂ?
ਜਦੋਂ ਚੱਲੇ ਫਿਰ
ਜਦੋਂ ਉੱਥੇ ਰੌਲੀ ਰਾਲੀ ਪਈ, ਉਦੋਂ ਭੱਜ ਆਉਂਦਾ। ਇਹਨੇ ਕੀ ਲੈਣਾ ਸੀ ਲੜਾਈ ਦੇ ਵਿੱਚ ਗਿਆ?
ਬੰਦਾ ਵਿੱਚੋਂ ਬਚ ਕੇ ਨਿਕਲ ਆਵੇ, ਹੈਂ? ਹੁਣ ਹੱਡ ਪੈਰ ਬਣਾ ਕੇ ਤਾਂ ਪਿਆ ਵਾ ਮੂੰਹ ਅੱਡ ਕੇ।
ਸਭ ਕੁਛ ਮੰਮੀ ਪਤਾ ਹੋਣਾ ਪਹਿਲਾਂ ਇਹਨਾਂ ਨੂੰ ਵੀ।
ਤੇ ਪਤਾ ਸੀ ਤਾਂ ਹੀ ਤੇ ਗਿਆ, ਦਫਾ ਹੋਇਆ ਤਾਂ ਹੀ ਤੇ।
ਦੁੱਧ ਪਿਆ ਦਿਓ ਉਹਨਾਂ ਨੂੰ।
ਚੱਲ ਉੱਠ ਤਾਂ।
ਕੋਈ ਤੇਰਾ ਤੋਂ ਬਾਅਦ ਚ ਪੀਣਾ ਮੈਂ।
ਦੁੱਧ ਪੀਣ ਜੋਗਾ ਹੀ ਨਹੀਂਗਾ, ਜਿਹਨੂੰ ਪਾਣੀ ਦਾ ਘੁੱਟ ਲੰਘਿਆ, ਦੁੱਧ ਸਵਾਹ ਪੀਣਾ ਇਹਨੇ।
ਠਾਲਾ।
ਤੇ ਮੰਮੀ ਠੀਕ ਹੋਣਗੇ ਹਲਦੀ ਵਾਲੇ ਦੁੱਧ
ਡੈਡੀ, ਕਿਸੇ ਡਾਕਟਰ ਨੂੰ ਹੀ ਬੁਲਾ ਲੈਣਾ ਸੀ, ਦਵਾਈ ਦੂਈ ਤੇ ਦਵਾਓ ਕੋਈ।
ਪੱਟੀਆਂ ਪੁੱਟੀਆਂ ਤੇ ਬੱਧੀਆਂ, ਮੈਂ ਤਾਂ ਪੁੱਛਿਆ ਵਾ।
ਓਦਾਂ ਹੀ ਬੰਨ੍ਹ ਬੁੰਨ ਕੇ ਆ ਗਏ ਹੋਣੇ।
ਮੇਰੀ ਗੱਲ ਸੁਣੋ।
ਲੈ ਆਏ ਹੋਣੇ ਆ।
ਡਾਕਟਰ ਲਿਆਓ ਘਰ, ਟੀਕੇ ਟੂਕੇ ਲਾਵੇ ਇਹਨੂੰ, ਪੀੜ ਦਾ ਫਰਕ ਪਵੇ ਇਹਨੂੰ।
ਫੇਰ ਹੀ ਕੁਝ ਖਾਣਗੇ।
ਆ ਫੇਰ ਹੀ ਖਾਊਗਾ ਕੁਛ।
ਮੇਰਾ ਤਾਂ ਇਰਾਦਾ ਇਸ ਤਰ੍ਹਾਂ ਨੂੰ ਮੰਗੇ ਘਰ ਛੱਡ ਆਵਾਂ। ਹੈਂ?
ਡੈਡੀ, ਚੱਲ ਏਦਾਂ ਕਾਹਤੋਂ ਹੁਣ ਕਹਿਣ ਡਏ ਹੋ, ਤੇ ਉਹ ਡਾਕਟਰ ਨੂੰ ਬੁਲਾ ਲਓ ਹਾਂ, ਮਾੜਾ ਮੋਟਾ ਤੇ ਫਰਕ ਪਊਗਾ।
ਜਾਓ, ਜਾ ਕੇ ਡਾਕਟਰ ਨੂੰ ਸੱਦ ਕੇ ਲਿਆਓ।
ਦਵਾਈ ਦੂਈ ਇਹਨੂੰ ਹੁਣ। ਗਾਂਹ ਤੋਂ ਫੇਰ ਜਾਈਂ ਫਿਰ, ਤੇਰੀਆਂ ਲੱਤਾਂ ਮੈਂ ਤੋੜੂੰ ਤੇਰੀਆਂ।
ਇਹ ਤੇ ਗੱਲ ਨਹੀਂ ਮੰਨਦੇ ਕਿਸੇ ਦੀ ਵੀ, ਹੁਣ ਚੰਗੇ ਰਹੇ ਆ ਨਾ।
ਵੇ, ਸੇਕ ਦਵਾਂ ਹੁਣ?
ਹਾਂ, ਨਹੀਂ, ਨਹੀਂ।
ਜਾ ਪੁੱਤ, ਵੇਖ ਆਪਣੇ ਪਿਓ ਨੂੰ, ਗਿਆ ਕਿ ਨਹੀਂ ਗਿਆ ਅਜੇ। ਵੇ, ਤੇਰੀਆਂ ਤਾਂ ਲੱਗਦੀਆਂ ਪਸਲੀਆਂ ਵੀ ਤੋੜ ਛੱਡੀਆਂ ਵਾ।
ਹਾਏ, ਠੀਕ ਵਾ।
ਠੀਕ ਸਵਾਹ ਵਾ, ਹੱਥ ਲਾਉਣ ਨਹੀਂ ਦੇਣ ਡਿਆ।
ਨਾਲੇ ਕਹੀ ਜਾਂਦੇ ਠੀਕ ਵਾ ਤੇ ਉੱਤੋਂ ਹਾਏ ਹਾਏ ਕਰਨ ਡਏ।
ਤੂੰ ਏਦਾਂ ਕਰ, ਜਾ ਬੋਤਲ 'ਚ ਗਰਮ ਪਾਣੀ ਕਰਕੇ ਲਿਆ, ਇਹਨੂੰ ਸੇਕ ਤੇ ਦਈਏ ਮਾੜਾ ਮੋਟਾ।
ਮੰਮੀ, ਆ ਲਓ ਦੁੱਧ ਪਿਆ, ਉਹਨੂੰ ਮੈਂ ਲਿਆ ਦਿੰਨੀ ਆ।
ਜਾ ਜਾ, ਦੁੱਧ ਪੀਣ ਜੋਗਾ ਕਿੱਥੋਂ ਇਹ ਨਖੱਤਾ, ਫੱਟੜ ਤੇ ਹੋਇਆ ਸਾਰਾ, ਕੋਈ ਅੰਗ ਪੈਰ ਨਹੀਂ ਬਚਿਆ ਇਹਦਾ।
ਜਾਓ ਮੰਮੀ, ਕੋਈ ਕੰਮ ਕਰੋ, ਰੌਲਾ ਪਾਈ ਜਾਂਦੇ।
ਕਰ ਲੂੰਗੀ ਕੰਮ ਮੈਂ, ਜ਼ਬਾਨ ਤੇਰੀ ਫਿਰ ਵੀ ਚੱਲਣ ਡਈ ਤੇਰੀ, ਇਹ ਨਹੀਂ ਪਤਾ ਲੱਗਦਾ, ਨਖੱਤਿਆ ਸਾਰਾ ਹੀ ਤੋੜਤਾ ਤੈਨੂੰ ਅਗਲਿਆਂ ਨੇ।
ਚੱਲ ਚਾਹ ਪੀਨੇ ਆ ਅਰਮਾਨ ਨਾਲ ਬਹਿ ਕੇ ਹੁਣ। ਆਹ ਪਾ ਲਾਂ ਮੈਂ, ਚਾਹ ਵੀ ਬਣ ਗਈ, ਵੀ ਪਾ ਲਿਆਉਂਦੀ ਆ। ਤੇ ਸਨੀ ਨੂੰ ਆਵਾਜ਼ ਮਾਰਨੀ ਆ ਤੇ ਆਰਾਮ ਨਾਲ ਬਹਿ ਕੇ ਨਾ ਤੇ ਚਾਹ ਪੀਨੇ ਆ ਘੜੀ। ਹੁਣ ਤੇਰੇ ਕਿੰਨੇ ਦਿਨ ਹੋ ਗਏ ਆ, ਕਿਤੇ ਆਰਾਮ ਨਾਲ ਕਿਤੇ ਬੈਠੀ ਹੀ ਨਹੀਂ ਆ। ਅੰਤਰੇ ਘਰ ਚ ਅੰਤਰੇ ਕਲੇਸ਼ ਨਹੀਂ ਮੁੱਕਦਾ ਹੈਗਾ। ਮੈਂ ਵੀ ਹੁਣ ਨਾ ਮੰਮੀ ਦੀ ਪਰਵਾਹ ਕਰਨੀ ਛੱਡ ਦੇਣੀ ਆ। ਸਨੀ ਨੇ ਮੈਨੂੰ ਹੁਣ ਖੁੱਲੀ ਛੁੱਟੀ ਦਿੱਤੀ ਆ। ਜੋ ਬੋਲਦੇ ਆ ਬੋਲਦੇ ਰਹਿਣ, ਆਪੇ ਸੜਦੇ ਰਹਿਣ ਅੰਦਰੋਂ ਅੰਦਰੀ।
ਟੈਨਸ਼ਨ ਨਾ ਲਿਆ ਕਰ ਹੁਣ ਇਹਨਾਂ ਦੀ ਤੂੰ, ਠੀਕ ਆ? ਉਦੋਂ ਮੈਂ ਸਮਝਾਤਾ ਸੀ ਮੰਮੀ ਨੂੰ, ਤੂੰ ਵੀ ਬੋਲ ਪਿਆ ਕਰ ਜਦੋਂ ਕਹਿੰਦੇ ਹੁੰਦੇ ਆ ਤੈਨੂੰ ਕੋਈ ਫਾਲਤੂ।
ਮੈਂ ਹੁਣ ਇਹਨਾਂ ਦੀ ਟੈਨਸ਼ਨ ਲੈਣੀ ਛੱਡਤੀ ਆ, ਸਿੱਧੀ ਗੱਲ ਆ। ਤੁਸੀਂ ਮੈਨੂੰ ਉਦੋਂ ਦਾ ਕਿਹਾ ਵਾ ਨਾ ਕਿ ਕੋਈ ਗੱਲ ਨੀ ਗੀ, ਤੇ ਮੈਂ ਨਹੀਂ ਹੁਣ ਟੈਨਸ਼ਨ ਲੈਂਦੀ। ਬੋਲਦੇ ਰਹਿਣ ਜੋ ਬੋਲਦੇ ਆ, ਆਪੇ ਸੜਦੇ ਰਹਿਣਗੇ।
ਉਹ ਇਹਨਾਂ ਦੀ ਲਈ ਜਾਣੀ ਟੈਨਸ਼ਨ, ਹੁਣ ਆਪਣਾ ਕੰਮ ਕਰਨੇ ਆ ਕਿ ਆਪਾਂ ਰਹਿਣ ਦੇ ਇਹਨਾਂ ਨੂੰ ਹੁਣ। ਹੁਣ ਮੈਂ ਨਾ ਸੋਚਣ ਡਿਆ ਕਿਸੇ ਦਿਨ ਆਪਾਂ ਚੱਲੀਏ ਸ਼ਹਿਰ, ਤੇ ਤੈਨੂੰ ਮੈਂ ਸੂਟ ਸਾਟ ਲੈ ਕੇ ਦੇਣਾ ਉੱਥੋਂ ਦੋ ਚਾਰ।
ਸ਼ੁਕਰ ਆ ਕਿਤੇ ਤੁਹਾਨੂੰ ਵੀ ਅਕਲ ਆਈ ਆ।
ਇਹ ਅਕਲ ਤੇ ਆਉਂਦੀ ਆ ਪਰ ਆਉਂਦੀ ਲੇਟ ਵਾ, ਕੀ ਕਰੇ ਬੰਦਾ। ਪਰ ਕੋਈ ਗੱਲ ਨਹੀਂ, ਹੁਣ ਅਸੀਂ ਆਪਣੀ ਮਰਜ਼ੀ ਨਾਲ ਜਿੱਥੇ ਜੀ ਕਰਾਂਗੇ ਆਪਾਂ ਆਵਾਂਗੇ ਜਾਵਾਂਗੇ। ਹੁਣ ਆਪਾਂ ਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈਗੀ।
ਠੀਕ ਆ।
ਆਹ ਗੱਲ ਪਤਾ ਕੀ ਆ, ਅੱਖਾਂ ਤੋਂ ਪੱਟੀ ਖੁੱਲਦੀ ਤੇ ਹੈਗੀ ਆ ਪਰ ਖੁੱਲਦੀ ਲੇਟ ਵਾ, ਪਰ ਇਹ ਆ ਵੀ ਖੁੱਲ ਗਈ ਆ।
ਸ਼ੁਕਰ ਆ ਕਿਤੇ ਤੁਹਾਡੀ ਵੀ ਅੱਖਾਂ ਤੋਂ ਪੱਟੀ ਖੁੱਲੀ ਆ। ਮੈਨੂੰ ਪਤਾ ਕਿੱਦਾਂ ਲੱਥੀ ਏ, ਠੀਕ ਆ? ਤੁਸੀਂ ਤੇ ਉਹਨਾਂ ਦੇ ਬਿਨਾਂ ਹਿਲਦੇ ਨਹੀਂ ਹੁੰਦੇ ਕਿਤੇ। ਕਿਤੇ ਜਾਣਾ ਵਾ, ਕਿਤੇ ਆਉਣਾ ਵਾ ਤੇ ਪਹਿਲਾਂ ਉਹਨਾਂ ਨੂੰ ਪੁੱਛ ਲਓ, ਫੇਰ ਚੱਲੀਏ ਕਿਤੇ।
ਉਹ ਚੱਲ ਕੋਈ ਗੱਲ ਨਹੀਂ, ਹੁਣ ਠੀਕ ਆ ਨਾ, ਹੁਣ ਨਹੀਂ ਲੋੜ ਪੁੱਛਣ ਦੀ ਕਿਸੇ ਨੂੰ।
ਵੇਖਾਂ ਕਿੱਦਾਂ ਡਈ ਆ ਮਹਾਰਾਣੀ, ਬਿਸਕੁਟਾਂ ਨੂੰ ਟੱਕ ਧਰਿਆ ਵਾ। ਘਰ ਦੇ ਹਾਲਾਤ ਤੈਨੂੰ ਦਿਖਦੇ ਹੀ ਨਹੀਂ। ਹੁਣ ਤਾਂ ਕਿਤੇ ਪਾਣੀ ਦਾ ਘੁੱਟ ਨਹੀਂ ਲੰਘਣ ਡਿਆ, ਇਹ ਚਸਕੇ ਲਾਉਣ ਡਈ ਏ। ਤੇ ਉੱਤੋਂ ਮੇਰਾ ਮੁੰਡਾ, ਗੱਲ ਮੈਂ ਮਗਰੋਂ ਕਰਨੀ ਹੈ ਤੇ ਗਲ ਮੇਰੇ ਪਹਿਲਾਂ ਹੀ ਪੈ ਜਾਂਦਾ। 24 ਘੰਟੇ ਆਊਂ ਹਾਂ ਜਿੱਦਾਂ ਉਹਨੂੰ ਬਰੂਦ ਚਾੜ ਛੱਡਦੀ ਏ। ਇਹਨੂੰ ਕਿਤੇ ਸ਼ਰਮ ਜਾ ਹੈ ਹੀ ਨੀ ਗੀ ਕਿ ਤੇਰਾ ਜੀ ਕਰਦਾ ਚੀਜ਼ ਖਾਣ ਨੂੰ। ਪਰ ਉਹਨੂੰ ਕੀ ਲੱਗੇ, ਸ਼ਰੀਕਣੀ ਜੀ ਹੋਈ, ਸ਼ਰੀਕਾਂ ਵਾਲੇ ਕੰਮ ਕਰਕੇ ਦੱਸਣ ਡਈ ਏ। ਜੀ ਤੇ ਕਰਨ ਡਿਆ ਵਾ ਇਹਨੂੰ ਖਾਂਦੀ ਨੂੰ ਜਾ ਕੇ ਨਾ ਇਹਦੀ ਗੁਜ਼ਰੀ ਫੜ ਕੇ ਤੇ ਇਹਨੂੰ ਗੇਟੋਂ ਬਾਹਰ ਸੁੱਟਾਂ, ਇਹਨੂੰ ਲੱਗ ਪਤਾ ਜਾਏ ਕਿ ਘਰ ਦੀਆਂ ਤੰਗੀਆਂ ਤਕਲੀਫਾਂ ਕੀ ਚੀਜ਼ ਹੁੰਦੀਆਂ ਨੇ। ਭਲਾ ਜਿੱਦਾਂ ਮੈਂ ਦੁਖੀ ਆ, ਇਹਨੂੰ ਮਾਸਾ ਨਹੀਂ ਹੈਗਾ। ਜੇ ਭਲਾ ਇਹਦੇ ਪੇਕੇ ਇਦਾਂ ਦਾ ਕੰਮ ਹੋਏ ਤੇ ਭਲਾ ਇਹਨੂੰ ਲੰਘੇ ਕੋ? ਕਦੀ ਵੀ ਨਹੀਂ ਲੰਘਣਾ। ਪਰ ਜਿਹੜੀਆਂ ਨੂੰਹਾਂ ਉਹ ਨੂੰਹਾਂ ਹੀ ਹੁੰਦੀਆਂ ਨੇ, ਕਦੀ ਧੀਆਂ ਨਹੀਂ ਬਣ ਸਕਦੀਆਂ।
ਹੁਣ ਕੀ ਦਵਾਂ ਇਹਨੂੰ ਮੈਂ? ਨਾ ਪਾਣੀ ਸਵਾਦ ਨਾਲ ਪੀਤਾ ਜਾਣ ਡਿਆ ਵਾ, ਨਾ ਤੇ ਕਿਤੇ ਦੁੱਧ ਸਵਾਦ ਨਾਲ ਪੀਤਾ ਜਾਣ ਡਿਆ।
ਜੀਵਨ ਏ ਜੀਵਨ।
ਆ ਗਏ ਜੇ? ਬਿਠਾ ਲਓ ਡਾਕਟਰ ਨੂੰ, ਮੈਂ ਦੋ ਚਾਹ ਬਣਾ ਕੇ।
ਉਹ ਤੂੰ ਡਾਕਟਰ ਨੂੰ ਦਫਾ ਕਰ ਪਰੇ।
ਹਾਏ ਹਾਏ, ਡਾਕਟਰ ਲੈ ਕੇ ਨਹੀਂ ਆਏ?
ਉਹ ਰਾਹ ਚ ਸ਼ੀਰੇ ਦਾ ਆਇਆ ਫੋਨ।
ਕੀ ਆਂਦਾ?
ਕਹਿੰਦਾ ਅਸੀਂ ਥਾਣੇ ਦੇ ਕੇ ਜਿਹੜੀ ਰਿਪੋਰਟ, ਅਗਲਿਆਂ ਦੇ ਪਹਿਲ ਦੇ ਆਧਾਰ ਤੇ ਤੁਹਾਡੇ ਮੁੰਡੇ ਦਾ ਨਾਂ ਲਿਖਾਉਣਾ ਵਾ, ਇਹ ਲੋਕਾਂ ਦੇ ਮੱਤੇ ਹੁੰਦਾ ਵਾ।
ਹਾਏ ਮੈਂ ਮਰ ਜਾਂ, ਆਹ ਤੇ ਬੜਾ ਮਾੜਾ
ਕਹਿੰਦੇ ਵੀ ਲੜਾਈ ਤੇ ਸਾਡੀ ਮੰਗੇ ਦਾ ਸੀ, ਇਹ ਕੀ ਲੈਣ ਆਇਆ ਵਿੱਚ?
ਹੁਣ ਅਸੀਂ ਕੀ ਕਰੀਏ, ਸਾਡਾ ਕੀ
ਕਹਿੰਦੇ ਗਾਂਹ ਹੋ, ਇਹ ਬੁੱਢਾ ਲੜਦਾ ਸੀ।
ਤਾਂ ਹੀ ਤੇ ਛਿੱਤਰ ਖਾਦੇ ਆ, ਤਾਂ ਹੀ ਤੇ ਸਾਰਾ ਭੰਨਤਾ ਅਗਲਿਆਂ ਨੇ। ਜੇ ਗਾਂਹ ਹੁੰਦਾ ਸੀਗਾ ਤੇ ਜੇ ਪਿੱਛੇ ਰਹਿੰਦਾ ਤੇ ਨਾ ਹੀ ਵੱਜਦੀਆਂ ਤੇ ਅੰਤਰੇ ਦੇ ਕਿਤੇ।
ਮੈਨੂੰ ਤੇ ਇਹ ਆ, ਜੇ ਥਾਣੇ ਚੱਲ ਗਏ ਤੇ ਉੱਥੇ ਪੈਸੇ ਟਕੇ ਦੇਣੇ ਪੈਣੇ ਆ ਤੇ ਕੋਈ ਕੁੜੀ ਘਰ ਬੈਠੀ ਆ ਤੇ ਕੀ ਕਰਾਂਗੇ ਅਸੀਂ?
ਮੇਰੀ ਗੱਲ ਸੁਣੋ, ਇੱਕ ਗੱਲ ਕਵਾਂ, ਆ ਮੁੰਡੇ ਨੂੰ ਫੇਰ ਲਾਓ ਹਾਂ ਫੋਨ ਉਹਨੂੰ, ਤਰਲ ਮਿੰਤਾ ਕਰ ਲੈਨੇ ਉਹਦਾ ਤੇ ਇਹਦਾ ਨਾਂ ਨਾ ਵਿੱਚ ਪੁੱਤ ਆਉਣ ਦੇਵੀਂ।
ਹੈਂ?
ਕੋਈ ਗੱਲ ਨਹੀਂ, ਕੀ ਪਤਾ ਸਾਡੀ ਗੱਲ ਮੰਨ ਹੀ ਲਵੇ, ਕੀ ਪਤਾ ਸਾਡੀ ਸੁਣੀ ਲਵੇ ਕਿਤੇ।
ਹੈਂ?
ਲਾਓ ਹਾਂ ਕਿਤੇ ਫੋਨ ਉਹਨੂੰ।
ਉਹ ਖਲੋ ਜਾ, ਫੋਨ ਵੀ ਲਾਉਂਦੇ ਇੱਕ ਮਿੰਟ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਕੋਈ ਨਾ ਕੋਈ ਚੰਨ ਇਹਨੇ ਚਾੜਨਾ ਵਾ। ਚਾੜਤਾ ਨਾ ਚੰਨ, ਲੱਗ ਗਿਆ ਨਾ ਪਤਾ ਹੁਣ।
ਹਾਂ।
ਲੱਗ ਗਿਆ ਨੰਬਰ?
ਆਹੋ।
ਰਿੰਗ ਤੇ ਜਾਣ ਡਈ ਆ।
ਉਹ ਦੱਸਾਂ ਪੁੱਤ, ਗੱਲ ਸੁਣ ਮੇਰੀ ਯਾਰ, ਸਾਡੇ ਮੁੰਡੇ ਦਾ ਨਾਂ ਯਾਰ ਨਾ ਲਿਖਾਇਓ ਹੈਂ।
ਮੇਰੀ ਸੁਣ ਲਓ ਅੰਕਲ ਜੀ ਗੱਲ ਸਿੱਧੀ ਪੱਧਰੀ, ਤੁਹਾਡੇ ਮੁੰਡੇ ਦਾ ਨਾਂ ਆਪਾਂ ਲਿਖਾਉਣਾ ਹੀ ਲਿਖਾਉਣਾ, ਤੁਸੀਂ ਜੋ ਮਰਜ਼ੀ ਕਰਦੇ ਰਹੋ, ਠੀਕ ਆ ਨਾ?
ਉਹ ਯਾਰ ਦੱਸਾਂ ਗੱਲ ਕੀ ਆ, ਉਹ ਕਹਿੰਦਾ ਮੇਰੇ ਕੋਲ ਹੋ ਗਈ ਆ ਗਲਤੀ, ਮੈਂ ਮੁੜ ਕੇ ਗਾਂਹ ਨਹੀਂ ਜਾਂਦਾ।
ਉਹ ਕੋਈ ਗੱਲ ਨਹੀਂ, ਅੱਗੇ ਤੋਂ ਗਲਤੀ ਇਹਨੇ ਕਰਨੀ ਹੋਏਗੀ, ਜਦੋਂ ਛਿੱਤਰ ਵਜੇ ਨਾ ਥਾਣਿਓ, ਇਹਨੇ ਗਲਤੀ ਕਰਨੀ ਵੀ ਨਹੀਂ ਅੱਗੇ ਤੋਂ।
ਵੇ ਪੁੱਤ, ਵੇ ਮੈਂ ਤੇਰੇ ਹੱਥ ਜੋੜਦੀ ਆ, ਵੇ ਨਾ ਏਦਾਂ ਕਰ, ਮੇਰੇ ਪੁੱਤ ਦਾ ਨਾਂ ਨਾ ਵਿੱਚ ਆਵੇ।
ਸਾਡੀ ਤਾਂ ਅੱਗੇ ਕੁੜੀ ਘਰ ਬੈਠੀ ਆ।
ਅੱਗੇ ਦੀ ਪਹਿਲਾਂ ਨੱਥ ਪਾਈ ਹੁੰਦੀ ਨਾ ਤੇ ਅੱਜ ਦਿਨ ਵੇਖਣਾ ਹੀ ਪੈਣਾ, ਠੀਕ ਆ ਨਾ? ਇਹਦਾ ਨਾਂ ਲਿਖਾਉਣਾ ਲਿਖਾਉਣਾ ਮੈਂ, ਜੋ ਮਰਜ਼ੀ ਕਰਦੇ ਰਹੋ ਤੁਸੀਂ।
ਵੇ ਇਹ ਕਿਹੜਾ ਮੈਨੂੰ ਦੱਸ ਕੇ ਗਿਆ ਵਾ? ਜੇ ਮੈਨੂੰ ਪਤਾ ਹੁੰਦਾ ਇਹਨੇ ਜਾਣਾ ਵਾ, ਮੈਂ ਘਰੋਂ ਹੀ ਨਹੀਂ ਜਾਣ ਦੇਣਾ। ਤੇ ਮੇਰਾ ਪੁੱਤ ਨਾ ਹੱਥ ਜੋੜਦੀ ਤੇਰੇ ਗਾੜੀ ਮੈਂ, ਨਾ ਨਾ ਲਿਖਾ।
ਚੱਕਰ ਪੈਂਦਾ ਸਾਡੇ।
ਵੇ ਮੈਨੂੰ ਪਤਾ ਵਾ, ਤਾਂ ਹੀ ਤੇ ਮਾਰ ਮਾਰ ਕੇ ਇਹਦਾ ਫੱਕਾ ਨਹੀਂ ਛੱਡਿਆ। ਉਹਦੇ ਤੇ ਸਾਰੇ ਹੱਡ ਪੈਰ ਟੁੱਟੇ ਆ। ਵੇ ਪੁੱਤ ਜਾਣ ਦੋ ਹੁਣ, ਹੱਥ ਜੋੜ ਕੇ ਨਹੀਂ ਤੇਰੇ ਗਾੜੀ ਮੈਂ।
ਉਹ ਨਹੀਂ ਤੋੜਨਾ ਵਾ ਅਸੀਂ, ਵੇਖੋ ਅਸੀਂ ਪਾਉਂਦਾ ਕੀ ਇਹਦਾ।
ਉਹ ਵੇ ਪੁੱਤ, ਲੜਾਈ ਤੁਹਾਡੀ ਹੀ ਮੰਗੇ ਨਾ, ਠੀਕ ਨਹੀਂ? ਇਹਦੇ ਨਾਲ ਤੇ ਕੋਈ ਗੱਲਬਾਤ, ਇਹਨੇ ਤਾਂ ਘਰੋਂ ਉਤਰਾ ਸੱਦ ਕੇ ਲੈ ਕੇ ਵੀ ਬੰਬੀ ਤੇ ਜਾਣਾ ਵਾ।
ਉਹ ਕੋਈ ਗੱਲ ਨਹੀਂ ਅੰਕਲ ਜੀ, ਅੱਜ ਤੋਂ ਬਾਅਦ ਜਾਊਗਾ ਕਿਤੇ ਵੀ ਇਹ। ਇਹ ਤੁਹਾਨੂੰ ਮੈਂ ਗੱਲ ਦੱਸ ਦੇਣਾ ਜੀ।
ਪੁੱਤ ਵੇਖ ਲੈ, ਮੈਂ ਤੇਰੀ ਮਾਵਾਂ ਵਰਗੀ ਆ, ਮੈਂ ਹੱਥ ਜੋੜਦੀ ਆ ਪੁੱਤ, ਵੇਖ ਲੈ ਇਹਦਾ ਨਾਂ ਨਾ ਵਿੱਚ ਆਉਣ ਦੇਵੀਂ। ਹੈ ਅਸੀਂ ਤੇ ਗਰੀਬ ਬੰਦੇ ਆ, ਆਪਾਂ ਕਿੱਥੋਂ ਪੈਸੇ ਇੰਨੇ ਲਾਉਣੇ ਆ?
ਕੁੰਡੀ ਬਹਾ ਗੱਲ ਵਾ ਨਾ ਤੇ ਫਿਰ ਮੈਂ ਰਹਿਣ ਦਿੰਦਾ ਵਾ, ਠੀਕ ਆ ਨਾ?
ਅੱਛਾ।
ਤੇ ਅੱਗੇ ਤੋਂ ਇੱਕ ਗੱਲ ਦਾ ਧਿਆਨ ਰੱਖਿਓ, ਇਹਨੂੰ ਘਰੋਂ ਨਾ ਨਿਕਲਣ ਦਿਓ ਹੁਣ।
ਹਾਂ। ਵੇ ਨਹੀਂ ਪੁੱਤ ਨਹੀਂ।
ਉਹ ਨਹੀਂ ਨਹੀਂ ਪੁੱਤ, ਤੁਸੀਂ ਖਲਾਸੀ ਕਰ ਦੋ ਇਹਦੀ, ਮੁੜ ਕੇ ਘਰੋਂ ਬਾਹਰ ਜਾਊ ਤੇ ਮੈਂ ਛਿੱਤਰ ਮਾਰੂ ਇਹਦੇ ਪਹਿਲੋਂ।
ਜਿੱਦਾਂ ਕਿਤੇ ਫੇਰਦਾ ਨਾ ਬਾਹਰ ਇਹ, ਤੇ ਅਸੀਂ ਟੰਗ ਦੇਣਾ ਜੇ, ਇਹ ਤੁਹਾਨੂੰ ਮੈਂ ਗੱਲ ਦੱਸ ਦੇਣਾ ਫੇਰ।
ਵੇ ਨਹੀਂ ਨਹੀਂ ਪੁੱਤ, ਨੌਬਤ ਨਹੀਂ ਗੀ ਆਉਂਦੀ। ਜਿੰਦਾ ਰਹਿ ਮੇਰਾ ਪੁੱਤ, ਰੱਬ ਲੰਮੀਆਂ ਉਮਰਾਂ ਕਰੇ ਤੇਰੀਆਂ। ਹੈ
ਇਹ ਤੁਹਾਡੇ ਮੂੰਹ ਨੂੰ ਛੱਡਣ ਲੱਗਾ ਜੀ, ਠੀਕ ਆ ਮੈਂ?
ਚੱਲ ਠੀਕ ਆ ਪੁੱਤ, ਠੀਕ ਆ, ਜਿੰਦਾ ਰਹਿ ਮੇਰਾ ਪੁੱਤ।
ਨਹੀਂ ਦੇਣਾ ਮੈਂ।
ਚੰਗਾ ਚੰਗਾ ਪੁੱਤ, ਚੰਗਾ।
ਆਹੋ।
ਚੰਗਾ। ਲੈ ਆ ਸ਼ੁਕਰ ਆ ਮਾਲਕ ਦਾ ਕਿਤੇ ਹੈ ਮੰਨ ਗਿਆ, ਉਹ ਤਾਂ ਮੰਨਣ ਤੇ ਨਹੀਂ ਆਉਂਦਿਆ ਹੈ।
ਮਹਾ ਖਲਾਸੀ ਕਰਾਈ ਏ।
ਤੇ ਜੇ ਕਿਤੇ ਉਹ ਥਾਣੇ ਚਲ ਜਾਂਦਾ, ਆਪਾਂ ਫੋਨ ਨਾ ਕਰਦੇ ਤੇ ਇਹਦਾ ਬੇਈਮਾਨ ਦਾ ਨਾਂ ਵਿੱਚ ਆ ਜਾਣਾ ਸੀਗਾ। ਇਹਨੇ ਸਾਨੂੰ ਵੀ ਮਰਨ ਜੋਗੇ ਛੱਡ ਦੇਣਾ ਸੀ ਸਾਰੀ ਉਮਰ ਵਾਸਤੇ।
ਤੁਹਾਨੂੰ ਮੈਂ ਦੱਸਾਂ ਗੱਲ ਕੀ ਸੀ, ਪੰਚਾਇਤ ਦੇ ਭਰੀ ਜਿਹੇ ਹੱਥ ਜੋੜਨੇ ਪੈਣੇ ਸੀ।
ਚੱਲ ਭਲਾ ਹੋਏ, ਮੈਂ ਤਾਂ ਕਹਿੰਦੀ ਮੁੰਡੇ ਦਾ ਜਿਹੜਾ ਛੇਤੀ ਮੰਨ ਗਿਆ ਵਾ।
ਹੈਂ? ਅਜੇ ਨਵ ਦੇ ਸਹੁਰੇ ਨੂੰ ਪਤਾ ਕਿਤੇ ਲੱਗਾ ਨਾ ਤਾਂ ਫੇਰ ਵੇਖੀ ਉਹਨਾਂ ਵੀ ਕੀ ਕਰਨਾ ਸਾਡੇ ਨਾਲ।
ਉਹਨਾਂ ਕੀ ਕਰਨਾ, ਉਹਨਾਂ ਖਿੱਲੀਆਂ ਡਾਉਣੀਆਂ ਵਾ ਵੀ ਚੰਗਾ ਹੋਇਆ ਹੈ।
ਆਹੋ।
ਉਹਨਾਂ ਹੋਰ ਕੀ ਕਰਨਾ ਵਾ? ਹਾਏ, ਸਾਡੀ ਕਿਸਮਤ ਔਂਤਰੀ ਏਦਾਂ ਦੀ ਆ।
ਉਹਨੂੰ ਦਿੱਤਾ ਕੋਈ ਚਾਹ ਪਾਣੀ ਬਣਾ ਕੇ ਮੁੰਡੇ ਨੂੰ?
ਲੰਘਦਾ ਨਹੀਂ ਅੰਦਰ ਉਹਦੇ ਕੋਈ, ਮਰ ਜਾਣੇ ਦੇ ਮੂੰਹ ਸਾਹ ਤੋੜਿਆ ਉਹਦਾ ਮਾਰ ਮਾਰ ਕੇ।
ਚੱਲ ਚੰਗਾ ਵਾ, ਹੁਣ ਨਾ ਗਾਂਹ ਕਿਤੇ ਜਾਊਗਾ ਤਾਂ ਸਮਝ ਸੋਚ ਕੇ ਜਾਊ ਕਿਸੇ ਦੇ ਨਾਲ।
ਚੱਲ ਹੁਣ ਆਹ ਤੇ ਹੱਲ ਹੋ ਗਿਆ, ਹੁਣ ਡਾਕਟਰ ਵੱਲ ਤੇ ਜਾਓ, ਲਿਆਓ ਇਹਨੂੰ ਟੀਕੇ ਟੂਕੇ ਲਾਵੇ ਤੇ ਪੀੜ ਹਟੇ, ਕਿ ਚਾਹ ਪਾਣੀ ਦਵਾ ਇਹਨੂੰ।
ਪਤਾ ਵੀ ਗਾੜੀ ਜੁੱਤੀਆਂ ਵੱਜਦੀਆਂ ਕੀ ਜਾਈਏ ਕਿਸੇ। ਤੂੰ ਫੇਰ ਡਾਕਟਰ ਵੱਲ ਕਰੀ ਜਾਂਦੀ, ਮੈਨੂੰ ਇਹ ਆ ਵੀ ਚੱਲ ਖਲਾਸੀ ਹੋ ਗਈ ਆ, ਆਪੇ ਠੀਕ ਹੋ ਜਾਣਾ ਮੈਨੇ ਇਹਨੂੰ ਕੀ ਹੋਇਆ ਵਾ।
ਨਹੀਂ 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 ਨਹੀਂ, ਜਾਓ ਡਾਕਟਰ ਵੱਲ ਜਾਓ, ਮੇਰੇ ਕਹਿਣ ਤੇ ਇੱਕ ਵਾਰੀ ਜਾਓ। ਹਾਏ ਹਾਏ, ਜੇ ਉਹ ਮੁੰਡਾ ਨਾ ਮੰਨਦਾ, ਥਾਣੇ ਚਲ ਜਾਂਦਾ ਤੇ ਸਾਡੇ ਪੱਲੇ ਕੀ ਰਹਿ ਜਾਣਾ ਸੀ ਗਰੀਬਾਂ ਦੇ? ਅਸੀਂ ਤੇ ਅੱਗੇ ਰੱਬ ਦੇ ਮਾਰੇ।
ਮੰਮੀ, ਕੀ ਗੱਲ ਹੋਈ? ਤੁਸੀਂ ਰੋਣ ਡਏ ਹੋ?
ਨੀ ਰੋਣਾ ਨੀ ਤੇ ਹੋਰ ਕੀ ਕਰਾਂ ਹੈ? ਆਹ ਮੁੰਡੇ ਨੇ ਤੁਹਾਨੂੰ ਕਾਹੇ ਜੋਗਾ ਨਹੀਂ ਛੱਡਿਆ। ਪਿਓ ਤੇਰਾ ਗਿਆ ਨਾ ਡਾਕਟਰ ਲੈਣ ਤੇ ਉਹਨੂੰ ਵਿਚਾਰੇ ਨੂੰ ਰਾਹ 'ਚ ਹੀ ਫੋਨ ਆ ਗਿਆ ਉਹਨਾਂ ਦਾ, ਜਿਨ੍ਹਾਂ ਦੀ ਮਤਾਦੇ ਗਿਆ ਸੀ ਨਾ ਇਹ, ਤੇ ਦੂਜੀ ਪਾਰਟੀ ਜਿਹਨਾਂ ਦੇ ਹੱਥੀਂ ਪਾਈ ਹੋਏ ਆ ਇਹ, ਉਹਨਾਂ ਦਾ ਮੁੰਡਾ ਆਂਦਾ ਸੀ ਵੀ ਮੈਂ ਇਹਨੂੰ ਛੱਡਣਾ ਨਹੀਂਗਾ, ਮੈਂ ਚੱਲਿਆ ਵਾਂ ਥਾਣੇ ਤੇ ਪਹਿਲੇ ਨੰਬਰ ਤੇ ਤੁਹਾਡਾ ਮੁੰਡਾ ਵਿੱਚ ਟੰਗਣਾ ਵਾ।
ਅੱਛਾ। ਹਾਂ।
ਤੇ ਉਹ ਤੇ ਨੀ ਕਿਹਾ ਵਾ, ਹੁਣ ਉਹਨੂੰ ਮੁੰਡੇ ਨੂੰ ਫੋਨ ਕਰਕੇ ਉਹਦੇ ਤਰਲੇ ਮਿੰਨਤਾਂ ਕੀਤੀਆਂ, ਹੱਥ ਪੈਰ ਜੋੜੇ ਆ ਉਹਦੇ ਗਾੜੀ, ਤੇ ਹੁਣ ਪਤਾ ਨੀ ਕਿੱਦਾਂ ਦੇ ਮਨ 'ਚ ਮਿਹਰ ਪੈ ਗਈ ਤੇ ਆਂਦਾ, ਆਂਟੀ ਪਰ ਇੱਕ ਗੱਲ ਵਾ, ਜੇ ਕਿਤੇ ਗੇਟੋਂ ਬਾਹਰ ਵੀ ਆ ਗਿਆ ਤੇ ਮੈਂ ਟੰਗ ਦੇਣਾ ਜੇ ਇਹਨੂੰ।
ਹਾਏ, ਤੇ ਮੰਮੀ ਤੁਸੀਂ ਕਹਿਣਾ ਸੀ ਉਹਨਾਂ ਨੂੰ। ਹਾਏ ਮੰਮੀ, ਫਿਰ ਤੁਸੀਂ ਇਹਨਾਂ ਨੂੰ ਸਮਝਾਇਓ ਹਾਂ, ਤੇ ਅਸੀਂ ਬਾਅਦ ਚ ਕੀ ਕਰਾਂਗੇ?
ਹਾਂ।
ਅਸੀਂ ਕਿੱਥੋਂ ਛਡਾ ਲੈਣਾ ਇਹਨਾਂ ਨੂੰ?
ਪੁੱਤ, ਜੇ ਕਿਤੇ ਉਹ ਚਲ ਜਾਂਦਾ, ਨਾ ਮੰਨਦਾ, ਥਾਣੇ ਤੇ ਨਾ ਚਲ ਜਾਣਾ ਸੀ, ਸਾਰੀ ਉਮਰ ਇੱਥੇ ਰਹਿ ਜਾਣਾ ਧੱਕਿਆਂ ਜੋਗਾ ਹੈ, ਤੇ ਇੱਕ ਉੱਤੇ ਪਿਆਹਾ ਲੱਗਣਾ ਸੀ ਉਹ ਵਾਧੂ।
ਸਾਡੇ ਕੋਲ ਤੇ ਇੰਨੇ ਪੈਸੇ ਵੀ ਨਹੀਂ ਹੈਗੇ।
ਇੰਨਾ ਸ਼ੁਕਰ ਕਰ ਬਾਬੇ ਦਾ ਵੀ ਥਾਣੇ ਦੇ ਚੱਕਰਾਂ 'ਚ ਬਚ ਗਏ ਆਪਾਂ।
ਤੇ ਆ ਗਈ ਮੰਮੀ, ਸਾਡੇ ਕੋਲ ਤੇ ਕਢਾਇਆ ਵੀ ਨਹੀਂ ਜਾਣਾ। ਪਰ ਇਹ ਕਿਸੇ ਦੀ ਮੰਨਦੇ ਨਹੀਂ ਨਾ, ਆਪਣੀ ਹੀ ਕਰਦੇ ਆ।
ਜੇ ਮੰਨਦਾ ਹੁੰਦਾ ਤੇ ਇੱਥੋਂ ਤੱਕ ਨਾ ਹੀ ਆਉਂਦਾ।
ਮੰਮੀ, ਹੁਣ ਤੁਸੀਂ ਇਹਨਾਂ ਨੂੰ ਕਰਿਓ ਸਿੱਧੇ। ਮੰਮੀ ਮੇਰੀ ਤੇ ਨਹੀਂ ਮੰਨਦੇ, ਹੁਣ ਤੁਸੀਂ ਇਹਨਾਂ ਨੂੰ ਸਿੱਧੇ ਕਰ ਸਕਦੇ ਹੋ।
ਨੀ ਕੀ ਸਿੱਧੇ ਕਰਾਂ, ਸਾਡੀ ਤੇ ਕਿਸਮਤ ਹੀ ਮਾੜੀ ਆ। ਜੇ ਧੀ ਆ ਤੇ ਉਹ ਘਰ ਬਹਿ ਗਈ ਆ, ਜੇ ਪੁੱਤ ਵਾ ਤੇ ਉਹ ਵੇਖ ਸਾਰਾ ਹੀ ਟੁੱਟਿਆ ਅਣਖੱਤਾ, ਕਦੋਂ ਜੁੜਨੇ ਇਹਦੇ ਹੱਡ ਪੈਰ ਤੇ ਕਦੋਂ ਨੇ ਤੁਰਨਾ ਵਾ। ਹੁਣ ਪਿਓ ਤੇਰਾ ਵਿਚਾਰਾ ਕੀ ਕੀ ਕਰੂਗਾ? ਡੰਗਰਾਂ ਵਾਸਤੇ ਪੱਠੇ ਪਾਊਗਾ ਕਿ ਪੈਲੀਆਂ ਵੱਲ ਫੇਰੇ ਮਾਰੂਗਾ? ਹੈ ਹੁਣ ਆਉਣ ਮੰਗੇ ਹੁਣੀ ਇਹਦੀ ਮਦਦ ਆਉਂਦੇ ਆ।
ਮੰਮੀ, ਹੁਣ ਕੀ ਪਤਾ ਕਦੋਂ ਸੱਟਾਂ ਠੀਕ ਹੋਣੀਆਂ ਵਾ। ਉਹ ਮੰਮੀ, ਕਦੀ ਨਹੀਂ ਕੋਈ ਆਉਂਦਾ। ਜਦੋਂ ਮੁਸੀਬਤ ਪੈਂਦੀ ਨਾ ਆਪਣੇ ਤੇ, ਉਦੋਂ ਲਾਗੇ ਵੀ ਨਹੀਂ ਕੋਈ ਲੱਗਦਾ ਹੁੰਦਾ। ਇਹ ਭੱਜੇ ਜਾਂਦੇ ਆ, ਮੰਗਾ ਮੰਗਾ ਕਰਦੇ।
ਆਪੇ ਹੋਸ਼ ਆ ਜਾਣੀ ਹੁਣ ਇਹਨੂੰ ਵੀ ਕਿਹੜਾ ਚੰਗਾ ਤੇ ਕਿਹੜਾ ਮਾੜਾ। ਚੱਲ ਵੇਖੀ ਇਹਦੇ ਵੱਲ।
ਆ ਬੜੇ ਬੋਰੇ ਜਿਹੇ ਖਿਲਰੇ ਆ। ਆ ਵਾਧੂ ਜੇ ਪਤਾ ਨਹੀਂ ਖਲਾਰਾ ਜਿਹਾ ਕਿੰਨਾ ਪਾਇਆ ਇਹਨਾਂ ਨੇ ਇੱਥੇ। ਆ ਵੰਡ ਵੀ ਥੋੜਾ ਰਹਿ ਗਿਆ ਵਾ, ਇਹ ਵੀ ਭਿਉਣਾ ਪੈਣਾ ਵਾ। ਏਦਾਂ ਕਰਦਾ ਹਾਂ, ਸੋਮਵਾਰ ਭਿਆਉਂਗਾ, ਕੰਮ ਇੱਕ ਦੋ ਦਿਨ ਕਰ ਲੈਣਾ।
ਮੈਂ ਆਖਿਆ ਤੁਸੀਂ ਕੀ ਇੱਥੇ ਹੱਥ ਮਾਰਦੇ ਰਹਿੰਦੇ, ਕਹੋ ਲੜਾ ਕੇ ਹੀ ਨਾ ਬਹਿ ਜਿਓ।
ਹੂੰ। ਲੜਾ ਕੇ ਬੈਠੇ, ਸਫਾਈ ਕਰਿਆ ਕਰੋ।
ਉਹ ਬਾਬਾ ਬਥੇਰੀ ਸਫਾਈ ਕਰੀਦੀ ਹੈ।
ਉੱਥੇ ਪਤਾ ਨਹੀਂ ਲੱਗਣ ਡਿਆ ਪਿੱਛੇ ਕੀ ਆ, ਕਿਤੇ ਬੋਰੇ ਪਏ, ਕਿਤੇ ਝੋਲੇ ਪਏ ਆ। ਨਾਲੇ ਉਹ ਵੰਡ ਵੀ ਥੋੜਾ ਰਹਿ ਗਿਆ, ਉਹ ਵੇਖਣ ਡਿਆ ਹਾਂ ਮੱਝਾਂ ਦਾ ਹੈ ਉਹ ਪਰੇ ਥੋੜਾ ਜਿਹਾ।
ਮੈਂ ਕਿਹਾ ਕੋਈ ਗੱਲ ਸੁਣੀ ਜੇ?
ਕਿਹੜੀ ਗੱਲ ਸੁਣ ਲਈ ਹੁਣ, ਸੌਖੀ ਆ?
ਆਹੋ ਸੁੱਖ ਆ, ਕੁਰਸੀ ਰੱਖੋ ਇੱਥੇ ਤੇ ਬਈਏ, ਤੁਹਾਨੂੰ ਦੱਸਣੀ ਆ। ਹੁਣ ਤੇਰੀਆਂ ਹੁਣ ਤਾਂ ਲੱਤਾਂ ਵੀ ਨਹੀਂ ਕੰਮ ਕਰਦੀਆਂ ਨੇ, ਚਿਰ ਖਲੋਤਾ ਹੀ ਨਹੀਂ ਜਾਂਦਾ।
ਉਹ ਪਰੇ ਨੂੰ ਕਰ ਲਾ ਥੋੜਾ ਜਿਹਾ।
ਕੀ ਗੱਲ ਹੋ ਗਈ ਹੁਣ?
ਮੈਂ ਕਿਹਾ ਤਾਈ ਦਾ ਆਇਆ ਸੀ ਫੋਨ।
ਹਾਂ।
ਕਹਿਣ ਡਈ ਸੀ ਵੀ ਪਿੰਦਰ ਦੇ ਸਹੁਰੇ ਬਹੁਤ ਜ਼ਿਆਦਾ ਲੜਾਈ ਪਈ ਏ।
ਲੜਾਈ ਪਈ?
ਆਹ।
ਉਹ ਕਾਹਦੀ?
ਮੈਂ ਪੁੱਛਿਆ ਉਹਨੂੰ ਸਾਰਾ ਹੀ। ਆਂਦੀ ਲੜਾਈ ਇਹ ਵੀ ਜਿਹੜਾ ਇਹਦਾ ਹੈਗਾ ਸਾਲਾ, ਉਹਦੀ ਕਿਤੇ ਲੜਾਈ ਲੜੂਈ ਹੋ ਪਈ ਆ ਪਿੰਡ 'ਚ।
ਅੱਛਾ।
ਕਹਿੰਦੇ ਸੱਟਾਂ ਸੁੱਟਾਂ ਵਾਹਵਾ ਲਾਤੀਆਂ ਨੇ।
ਉਹ ਕੋੜਾ ਜਿਹਾ ਇੰਨੇ ਜੋਗਾ ਤਾਂ ਹੈ ਨਹੀਂ, ਲੜਨ ਜੋਗਾ ਕਿੱਥੇ ਆ ਉਹ?
ਭੁੱਖੇ ਤੋਂ ਮਰਨ ਡਏ ਨੇ। ਹੁਣ ਕੋਈ ਹੋਰ ਥਾਂ ਲੱਭਦੇ ਹੋਣੇ ਆ ਵੀ ਕਿਤੇ ਇੱਥੋਂ ਨਾ ਹੁਣ ਠੱਗੀ ਸਾਡੀ ਵੱਜ ਗਈ ਆ ਤੇ ਦੂਜੇ ਪਾਸੇ
ਮੈਂ ਵਿਚਾਰੀ ਨਾ ਉਹ ਵੀ ਤੰਗ ਹੁੰਦੀ ਹੋਣੀ ਉੱਥੇ ਹਨਾ।
ਅਜੇ ਵੀ ਤੁਹਾਨੂੰ ਉਹਦਾ ਹੀ ਦੁੱਖ ਆਉਂਦਿਆ, ਉਹਨੇ ਤਾਂ ਸਾਡਾ ਸੋਚਿਆ ਹੀ ਨਹੀਂ। ਜੇ ਮੁੰਡੇ ਨੇ ਉਹਨੂੰ ਪੁੱਛਿਆ ਹੀ ਲਾਂਭੇ ਕਰਕੇ ਤੇ ਤੂੰ ਦੱਸ ਕੀ ਚਾਹੁੰਦੀ ਹੈ, ਤੇ ਕੁੜੀ ਚਾਹੁੰਦੀ ਸੀ ਤੇ ਮਾਂ ਨੇ ਉਹਨੂੰ ਜਿੱਦਾਂ ਕਿਹਾ ਉਹਨੇ ਉਸੇ ਵੇਲੇ ਮੰਨ ਲਈ। ਕੁੜੀ ਨੂੰ ਵੀ ਸੋਚਣਾ ਚਾਹੀਦਾ ਸੀ।
ਉਹ ਕੁੜੀਆਂ ਫਿਰ ਕੀ ਕਰਨ, ਜਿੱਦਾਂ ਘਰ ਦੇ ਕਹਿਣ ਉਹਨਾਂ ਦੀ ਮੰਨਣੀ ਪੈਂਦੀ ਵਿਚਾਰੀਆਂ ਨੂੰ।
ਮੰਨਣੀ ਤੇ ਪੈਂਦੀ ਆ, ਪਰ ਇੰਨਾ ਤਾਂ ਸੋਚਦੀ ਵੀ ਮੇਰੇ ਨਾਲ ਤਾਂ ਇੰਨਾ ਕਰਦੇ।
ਚਲੋ ਵਿਆਹੀ ਵਰੀ ਹੀ, ਫੈਸਲਾ ਲੈ ਵੀ ਸਕਦੀ ਸੀ।
ਆਹ।
ਚਲ ਉਹ ਗੱਲ ਤੂੰ ਛੱਡ, ਤੇ ਲੜਾਈ ਦਾ ਕਿੱਦਾਂ, ਮਤਲਬ ਕਿਉਂ, ਮਤਲਬ ਜ਼ਿਆਦਾ ਲੱਗੀਆਂ ਸੱਟਾਂ?
ਆਪਣੀ ਕੋਈ ਗੱਲਬਾਤ ਨਹੀਂ, ਕਿਸੇ ਦੀ ਮਦਾਤੇ ਗਿਆ ਸੀ।
ਅੱਛਾ।
ਤੇ ਅਗਲਿਆਂ ਨੇ ਚੰਗੇ ਫਿਰ ਹੱਡ ਭੰਨੇ ਇਹਦੇ, ਸੱਟਾਂ ਸੁੱਟਾਂ ਲਾਤੀਆਂ ਨੇ।
ਅੱਛਾ।
ਹੁਣ ਮੈਂ ਇਹਨੂੰ ਮਾਂ ਨੂੰ ਪਤਾ ਲੱਗੂਗਾ।
ਤੇ ਕੋੜਾ ਜਿਹਾ ਜਿਹੜਾ ਇੰਨੇ ਜੋਗਾ ਤੇ ਹੈ ਨਹੀਂ ਸੀ ਉਹ, ਤੇ ਉਹਨੂੰ ਕੀ ਲੋੜ ਹੀ ਦੱਸ ਜਾਣ ਦੀ?
ਹੁਣ ਪਤਾ ਲੱਗੂਗਾ ਨਾ, ਮੇਰੇ ਪੁੱਤ ਨਾਲ ਇੰਨਾ ਕੁਝ ਕੀਤਾ ਸੀ। ਪੀੜ ਉਦੋਂ ਹੀ ਲੱਗਦੀ ਹੈ ਜਦੋਂ ਆਪਣੀ ਹਿੱਕ ਨੂੰ ਵੱਜੇ।
ਉਹ ਚੱਲ ਤੂੰ ਨਾ ਇਦਾਂ ਸੋਚ, ਕਿਸੇ ਦਾ ਬੁਰਾ ਨਹੀਂ ਸੋਚੀਦਾ ਹੋਈਦਾ, ਆਪਣੇ ਵੱਲੋਂ ਚੰਗਾ ਹੀ ਕਰਨਾ ਚਾਹੀਦਾ, ਜੋ ਰੱਬ ਕਰੂ ਠੀਕ ਹੀ ਕਰੂ।
ਮੈਂ ਕਿਹੜਾ ਆਨੀ ਹੈ ਕਿ ਉੱਥੇ ਜਾਵੇ ਤੇ ਲੜਾਈ ਕਰੇ ਤੇ ਸੱਟਾਂ ਲਵਾ ਕੇ ਆ ਜੇ, ਪਰ ਜਦੋਂ ਇਹ ਗੱਲ ਵਾ ਵੀ ਸਾਡੇ ਨਾਲ ਮਾੜਾ ਕੀਤਾ ਤੇ ਰੱਬ ਨੇ ਅੱਗੇ ਲੈਣ।
ਨਾਲੇ ਕਿਸੇ ਦੀਆਂ ਮਦਦਾਂ ਕਰਨ ਦੀ ਕੀ ਲੋੜ ਹੁੰਦੀ, ਲੜਾਈਆਂ 'ਚ ਨਹੀਂ ਜਾਣਾ ਚਾਹੀਦਾ, ਬਚਣਾ ਚਾਹੀਦਾ। ਜ਼ਮਾਨਾ ਦੱਸਾਂ ਕਿੱਡਾ ਮਾੜਾ ਵਾ।
ਮਾਂ ਦਾ ਤਾਂ ਧਿਆਨ ਰਿਹਾ ਸਾਰੀ ਉਮਰ, ਉਹ ਗੱਲ ਸਾਡਾ ਜਦੋਂ ਦੀ ਵਿਆਹ
ਮੈਂ ਨਾ ਸ਼ੁਕਰ ਕਰ ਬਚ ਗਿਆ ਵਾ, ਹੁਣ ਤੇ ਡੰਗ ਸੋਟੇ ਦੀ ਲੜਾਈ ਰਹਿ ਹੀ ਨਹੀਂ ਗਈ, ਹੁਣ ਤਾਂ ਲੋਕ ਸਿੱਧੀ ਗੋਲੀ ਮਾਰਦੇ ਈ ਓ।
ਮੈਂ ਨੀ ਮੁੰਡੇ ਨੂੰ ਤਾਂ ਨਾ ਕੁਛ ਵੀ ਹੁੰਦਾ, ਉਹ ਤਾਂ ਭਲਾ ਮਾਨਸ ਸੀ, ਇਹਦੇ ਨਾਲ ਹੁੰਦੀ ਤੇ ਇਹਦਾ ਸਿਰ ਪਾੜ ਦੇ।
ਉਹ ਤਾਂ ਵਿਚਾਰਾ ਉਹਦਾ ਬੋਲਦਾ ਬਾਲਦਾ ਵੀ ਘੱਟ ਵਾ।
ਨਾ ਕਿਸੇ ਦੀ ਚੰਗੀ, ਨਾ ਕਿਸੇ ਦੀ ਮਾੜੀ।
ਕਿਤੇ ਨਭੋਲ ਚੱਲ ਗਿਆ ਹੋਣਾ ਕਿਸੇ ਦੇ ਕਹੇ ਤੇ, ਤੇ ਉੱਥੇ ਫਸ ਗਿਆ ਹੋਣਾ ਵਾ।
ਮਾਂ ਚਲਾਕੋ ਨੂੰ ਪਤਾ ਹੁੰਦਾ ਫਿਰ ਤਾਂ ਨਹੀਂ ਉਹਨੇ ਜਾਣ ਦੇਣਾ, ਦੱਸ ਕੇ ਨਹੀਂ ਗਿਆ ਹੁਣ।
ਇਹ ਤੇ ਹੈ ਹੀ ਆ, ਚਲੋ।
ਤਾਈ ਪਤਾ ਕੀ ਆਂਦੀ? ਆਂਦੀ ਹੁਣ ਬੜਾ ਨਵ ਦੀ ਮਾਂ ਰੋਂਦੀ ਹੈ।
ਅੱਛਾ।
ਬਹੁਤ ਰੋਂਦੀ ਹੈ ਹੁਣ ਤੇ, ਆਂਦੀ 24 ਘੰਟੇ ਅੱਖਾਂ 'ਚ ਘਸੁੰਨ ਦੇ ਛੱਡਦੀ।
ਉਦੋਂ ਤਾਂ ਗੱਲ ਨਹੀਂ ਕਰਨ ਦਿੰਦੀ ਕਿਸੇ ਨੂੰ। ਤੇ ਤਾਈ ਨੂੰ ਕਿਹਨੇ ਦੱਸਿਆ?
ਤਾਈ ਨੂੰ ਉਹਦੀ ਚਾਚੀ ਨੇ ਦੱਸਿਆ ਫੋਨ ਕਰਕੇ।
ਹਾਂ।
ਜਿਹੜਾ ਸ਼ਰੀਕਾ ਹੁੰਦਾ ਨਾ, ਇੱਕ ਸ਼ੇਰੇ ਹੀ ਨਹੀਂ ਲਾਉਂਦਾ, ਬਾਕੀ ਸਾਰੇ ਕੰਮ ਕਰਦਾ।
ਆਹੋ, ਵਿੱਚੋਂ ਵਿੱਚ ਸਾਰੀਆਂ ਗੱਲਾਂ।
ਖੁਸ਼ ਹੁੰਦੇ ਹੋਣੇ ਆ ਤੇ ਇਹਨਾਂ ਦੀ ਕੁੜੀ ਘਰ ਬਹਿ ਗਈ।
ਸਹੀ ਗੱਲ ਆ।
ਸ਼ਰੀਕਾ ਹੀ ਸਾਰੇ ਕੰਮ ਕਰਾਉਂਦਾ ਵਾ।
ਚਲੋ ਕੋਈ ਗੱਲ ਨਹੀਂ, ਨਹੀਂ ਚਾਹੀਦੀ ਕਿਸੇ ਦੀ ਮਾੜੀ ਚੰਗੀ ਕਰਨੀ। ਜੋ ਹੁਣ ਸਾਡੇ ਨਾਲ ਤੇ ਜੋ ਹੋਇਆ ਹੋਇਆ, ਅਸੀਂ ਕਹਿੰਦੇ ਹਾਂ ਚੱਲ ਵਿਚਾਰੇ ਆਪਣੇ ਘਰ ਰੋਟੀ ਪਾਣੀ ਖਾਂਦੇ ਰਹਿਣ।
ਪਰ ਉਹਨਾਂ ਨੇ ਨਹੀਂ ਸਾਡੇ ਬਾਰੇ ਸੋਚਿਆ, ਇੱਕ ਮਿੰਟ ਵਾਸਤੇ ਵੀ
ਨਹੀਂ ਸੋਚਿਆ ਤੇ ਨਾ ਸੋਚਣ, ਰੱਬ ਬੈਠਾ ਨਾ ਉੱਤੇ, ਆਪੇ ਸੋਚੂਗਾ। ਉਹ ਚੱਲ ਛੱਡ ਸਾਰੀਆਂ ਗੱਲਾਂ, ਤੇ ਆ ਨਾ ਹੁਣ ਮੈਂ ਟਰੈਕਟਰ ਤੈਨੂੰ ਕੱਢ ਕੇ ਦਊਂਗਾ, ਜਾਂ ਤੇ ਸ਼ਾਮਾਂ ਨੂੰ ਦੋਵੇਂ ਬਾਹਰ ਤੇ ਜਾਂ ਸਵੇਰੇ। ਤੇ ਇਹਨਾਂ ਦਾ ਨਾ ਕਰੋ ਕੁਛ ਅੰਦਰ ਸਫਾਈ ਸਫੂਈ ਕਰੋ, ਜੋ ਵਾਧੂ ਘਾਟੂ ਚੀਜ਼ਾਂ ਨੂੰ ਚੁੱਕੋ, ਹੈਂ।
ਠੰਡੇ ਠੰਡੇ ਸਵੇਰੇ ਉੱਠ ਕੇ ਕਰਾਂਗੇ ਇਹਨਾਂ ਦਾ ਕੰਮ।
ਆਹੋ, ਚੱਲੀਏ ਅੰਦਰ ਫਿਰ, ਇੱਥੇ ਗਰਮੀ ਬੜੀ ਆ।
ਚਲੋ, ਇੱਥੇ ਅੰਤਰਾ ਸੇਕ ਆਉਣ ਡਿਆ।
ਧੁੱਪ ਬੜੀ ਲੱਗੀ ਆ।
ਹਾਂਜੀ।